1500 ਰੁਪਏ ਦੇ ਤਿੰਨ ਟਰੈਕ ਸੂਟ।
1500 ਦੇ ਤਿੰਨ ਟਰੈਕ ਸੂਟ।
ਆ ਜਾਗੋ ਵਾਲੀਆਂ ਜਾਕਟਾਂ ਨੇ ਬਾਈ, ਆ ਲੱਗੀਆਂ ਨੇ।
ਜਾਗੋ ਵਾਲੀਆਂ ਆ ਗਈਆਂ।
ਇਹ 1500 ਦੀਆਂ ਤਿੰਨ ਕੀਤੀਆਂ ਹੋਈਆਂ ਬਾਈ ਆਪਾਂ ਟਵੀਡ ਕੱਪੜੇ ਦੇ ਵਿੱਚ। ਦੇਖ ਕੇ ਲਾਂਭਾ ਨਹੀਂ ਦੇ ਸਕਦਾ ਵੀ ਅਸੀਂ ਗਏ ਸੀ ਯਾਰ, ਸਾਡੀ ਉੱਥੇ ਜਾ ਕੇ ਭਕਾਈ ਹੋ ਗਈ ਜਾਂ ਸਾਨੂੰ ਸਮਾਨ ਨਹੀਂ ਮਿਲਿਆ, ਸਾਨੂੰ ਰੇਟ ਨਹੀਂ ਮਿਲਿਆ। ਸਾਡੀ ਗੱਲ 'ਚ ਕੋਈ ਵੀ ਫਰਕ ਹੋਵੇ, 1 ਲੱਖ ਰੁਪਏ ਦਾ ਇਨਾਮ ਰੱਖਿਆ ਹੋਇਆ ਬਾਈ ਜੀ। ਪੈਂਟਾਂ ਦੇ ਡਿਜ਼ਾਈਨ ਤੁਹਾਨੂੰ ਮਿਲਣਗੇ ਬਾਈ, 1500 ਰੁਪਏ ਦੀਆਂ ਤਿੰਨ ਪੈਂਟਾਂ ਤੇ ਆ ਫਾਰਮਲ ਪੈਂਟਾਂ ਵੀਰੇ, ਤੁਹਾਨੂੰ ਪਤਾ ਵਿਆਹ ਚੱਲੀ ਜਾਂਦੇ, 1000 ਦੀਆਂ ਤਿੰਨ ਕਰਤੀਆਂ ਵੀਰੇ, ਕਿਤੇ ਨਹੀਂ ਮਿਲਦੀਆਂ।
1000 ਦੀਆਂ ਤਿੰਨ ਬਾਈ।
ਤਿੰਨ ਪੈਂਟਾਂ ਵੀਰੇ, ਬਦਲ ਬਦਲ ਕੇ ਪਾਓ।
ਇਹਨਾਂ ਦਾ ਯਾਰ।
ਹਫਤੇ ਦੇ ਕੱਪੜੇ ਦੇ ਦਾਂਗੇ ਬਾਈ ਜੀ ਤੁਹਾਨੂੰ। ਜਿੰਨੇ ਵੀ ਬੰਦੇ ਬਾਹਰ ਜਾਣਾ ਚਾਹੁੰਦੇ ਨੇ, ਪਹਿਲਾਂ ਤਾਂ ਅਸੀਂ ਕਹਿੰਦੇ ਵੀ ਪੰਜਾਬ ਨੂੰ ਛੱਡ ਕੇ ਨਾ ਜਾਓ ਯਾਰ, ਸੋਨੇ ਦੀ ਚਿੜੀਆ, ਪਰ ਫਿਰ ਵੀ ਜੇ ਕੋਈ ਪੈਸਾ ਕਮਾਉਣਾ ਚਾਹੁੰਦਾਗਾ, ਪੰਜਾਬ ਦੇ ਵਿੱਚ ਬਾਹਰ ਜਾਣਾ ਚਾਹੁੰਦਾਗਾ ਬਾਈ, 50,000 ਵਾਲੀ ਸ਼ਾਪਿੰਗ 15-20 ਹਜ਼ਾਰ ਰੁਪਏ ਦੇ ਵਿੱਚ ਕਰਾਉਣੇ ਆ, ਗਰੰਟੀ ਵਾਲੀਆਂ ਗੱਲਾਂ ਹੁੰਦੀਆਂ ਨੇ। ਤੇ ਆਹ ਸ਼ਰਟਾਂ ਨੇ ਬਾਈ ਮੋਟੀਆਂ ਰਜਾਈ ਵਰਗੀਆਂ, ਤੁਹਾਨੂੰ ਠੰਡ ਨਹੀਂ ਲੱਗਦੀ ਵੀਰੇ। 1000 ਰੁਪਏ ਦੀਆਂ ਤਿੰਨ ਲੋਅਰਾਂ ਵੀ ਹੈਗੀਆਂ ਬਾਈ ਇੱਥੇ, ਤੇ 1000 ਰੁਪਏ ਦੀਆਂ ਚਾਰ ਵੀ ਹੈਗੀਆਂ, ਤੇ 1000 ਰੁਪਏ ਦੀਆਂ ਛੇ ਲੋਅਰਾਂ ਵੀ ਦੇ ਦਾਂਗੇ ਗਰਮੀ ਵਾਲੀਆਂ ਬਾਈ। ਜਿੰਨਾ ਵੀ ਤੁਹਾਨੂੰ ਆਹ ਦੇਖੋ ਸਟਾਕ ਪਿਆਗਾ ਸਾਡੇ ਕੋਲੇ, ਆਹ ਵਿੰਡ ਚੀਟਰਾਂ ਨੇ ਬਾਈ ਆਹ ਕੋਟ ਨੇ ਬਾਈ, 1000 ਰੁਪਏ ਦੇ ਚਾਰ ਕਰਤੇ ਬਾਈ।
ਜੀ।
ਆਹ ਟਰੈਕ ਸੂਟ ਹੋਊਗਾ ਵਾਟਰਪ੍ਰੂਫ, ਇਹ ਚ ਪਾਣੀ ਪਾ ਕੇ ਵੀ ਤੁਹਾਨੂੰ ਦਿਖਾ ਦਾਂਗੇ। ਆ ਲਓ ਪਾਣੀ ਲਿਆ ਬਈ ਮੁੰਡਿਆ। ਇਹ ਜਿਹੜੀਆਂ ਪਾਣੀ ਵਾਲੀਆਂ ਬੱਸਾਂ ਵੀ ਚਲਾਈਆਂ ਨੇ ਲੋਕਾਂ ਨੇ, ਪਾਣੀ ਵਾਲੇ ਹੋਟਲ ਵੀ ਚਲਾਤੇ ਤੇ ਅਸੀਂ ਉਹ ਪਾਣੀ ਵਾਲੇ ਟਰੈਕ ਸੂਟ ਚਲਾਤੇ ਬਾਈ। ਵੀਡੀਓ ਨੂੰ ਮਾਰੀ ਕਰਾਂ ਇੱਥੇ ਕਰਾਂ ਕੈਮਰਾ।
ਲੈ ਲੈ।
ਅੱਲਾ ਬਾਈ, ਕਿਤੇ ਵੀ ਨਹੀਂ ਜਾਂਦਾ ਪਾਣੀ ਬਾਈ ਅੰਦਰ।
ਸਤਿ ਸ਼੍ਰੀ ਅਕਾਲ ਜੀ, ਰਾਮਪੁਰੇ ਦੇ ਵਿੱਚ ਖੜੇ ਆ ਸ੍ਰੀ ਬਾਲਾ ਜੀ ਗਾਰਮੈਂਟ, ਰੰਧਾਵੇ ਵਾਲੀ ਦੁਕਾਨ ਹੀ ਕਹਿ ਸਕਦੇ ਆਪਾਂ। ਰੰਧਾਵੇ ਵਾਲੀ ਦੁਕਾਨ ਤੇ ਖੜੇ ਆ। ਰੰਧਾਵਾ ਇੱਥੇ ਆ ਕੇ ਬਹੁਤ ਰੌਲਾ ਪਾਉਂਦਾ ਹੁੰਦਾ। ਰੰਧਾਵੇ ਨੇ ਬਾਈ ਵਰਗਿਆਂ ਦੀ ਕੰਧ ਬਣਾਤੀ ਸੀਗੀ। ਕੰਮ ਇੰਨਾ ਕਾ ਟਰੈਕ ਸੂਟ ਬਾਈ ਵਰਗਿਆਂ ਨੇ ਬੱਚੇ ਬੱਚੇ ਦੇ ਪਵਾਤੇ, ਪੰਜਾਬ, ਹਰਿਆਣਾ, ਰਾਜਸਥਾਨ ਦੇ। ਵੱਡੀ ਗੱਲ ਇਹ ਆ ਵੀ ਇਹਨਾਂ ਨੇ ਲੰਗਰ ਵੀ ਚਲਾਇਆ ਹੋਇਆ। ਜੇ ਕੋਈ ਦੂਰੋਂ ਨੇੜੇ ਆਉਂਦਾ, ਰੋਟੀ ਪਾਣੀ, ਪ੍ਰਸ਼ਾਦਾ ਪਾਣੀ ਛਕਣਾ, ਚਾਹ ਪਾਣੀ ਛਕਣਾ, ਤਾਂ ਉਹ ਵੀ ਛਕਾਉਂਦੇ ਆ। ਬਾਕੀ ਆਪਾਂ ਦਿਖਾਉਂਦੇ ਆ ਵੀ ਸਿਸਟਮ ਕੀ ਆ। ਬਾਕੀ ਗੱਲਾਂ ਕਿ ਸਹੀ 1500 ਦੇ ਵਿੱਚ ਤਿੰਨ ਟਰੈਕ ਸੂਟ ਦਿੰਦੇ ਆ ਤੇ ਹੋਰ ਕੀ ਕੁਛ ਆ। ਆਜੋ ਕਰਦੇ ਆ ਸ਼ਰਮਾ ਜੀ ਨਾਲ ਗੱਲਬਾਤ। ਹਾਂਜੀ ਸ਼ਰਮਾ ਜੀ, ਕੀ ਹਾਲ ਆ?
ਕੀ ਹਾਲ ਆ ਬਾਈ? ਸਤਿ ਸ਼੍ਰੀ ਅਕਾਲ।
ਠੀਕ, ਸਤਿ ਸ਼੍ਰੀ ਅਕਾਲ ਜੀ। ਮਾਈਕ ਲੈ ਲਈਏ ਪਹਿਲਾਂ ਤਾਂ। ਤੇ ਦੱਸਿਓ ਬਾਈ, ਹੁਣ ਕਰੀਏ ਸ਼ੁਰੂ ਆਪਾਂ। ਆਹ ਜਿਹੜਾ ਫਲੋਰ ਆ ਇਹ ਤੁਹਾਡਾ, ਇਹਦੇ ਵਿੱਚ ਕੀ ਮਿਲਦਾ?
ਇੱਥੇ ਬਾਈ ਹੁਣ ਤੁਹਾਨੂੰ ਪਤਾ ਵੀ ਵਿਆਹ ਸ਼ਾਦੀਆਂ ਦਾ ਦੌਰ ਚੱਲੀ ਜਾਂਦਾ ਜੀ ਪੂਰਾ। ਇੱਥੇ ਆਪਾਂ ਪੈਂਟਾਂ, ਸ਼ਰਟਾਂ, ਕੋਟੀਆਂ, ਜਾਕਟਾਂ।
ਅੱਛਾ ਜੀ।
ਸਪੈਸ਼ਲ ਆ ਇਹ ਤੇ ਮਾਰ ਦਿਓ ਕੈਮਰਾ ਬਾਈ, ਆਹ ਜਾਗੋ ਵਾਲੀਆਂ ਜਾਕਟਾਂ ਨੇ ਬਾਈ, ਆਹ ਲੱਗੀਆਂ ਨੇ। ਹਾਂਜੀ। ਇਹ 1500 ਦੀਆਂ ਤਿੰਨ ਕੀਤੀਆਂ ਹੋਈਆਂ ਬਾਈ ਆਪਾਂ ਟਵੀਡ ਕੱਪੜੇ ਦੇ ਵਿੱਚ।
1500 ਦੀਆਂ ਇਹਨੇ ਤਾਂ ਸਿਲਾਈ ਲੈ ਜਾਂਦੇ ਆ।
ਤਿੰਨ ਜਾਕਟਾਂ ਨੇ ਬਾਈ। ਸਿਲਾਈ ਬਾਈ 1000 ਰੁਪਏ ਸਮਾਈ ਆ ਇਹਦੀ, ਨਾਲੇ ਕੱਪੜਾ ਜਿਹੜਾ ਹੋਊਗਾ ਬਾਈ ਟਵੀਡ ਕੱਪੜਾ ਹੋਊਗਾ, ਕੋਈ ਨਾਰਮਲ ਕੱਪੜਾ ਨਹੀਂ ਹੋਣਾਗਾ।
ਜੀ।
ਤੇ 1500 ਰੁਪਏ ਦੇ ਤਿੰਨ ਪੀਸ ਮਿਲਦੇ ਨੇ ਵੀਰੇ, ਰੰਗ ਵੀ ਪੂਰੇ ਮਿਲਣਗੇ ਤੇ ਸਾਈਜ਼ ਵੀ ਪੂਰੇ ਮਿਲਣਗੇ। ਉਸ ਤੋਂ ਬਾਅਦ ਆਹ ਹੇਅਰ ਦੀਆਂ ਕੋਟੀਆਂ ਨੇ ਬਾਈ ਜੀ।
ਜੀ।
ਇਹਦਾ ਮੁੱਲ ਕੀ ਹੈ? ਕਾਲਜਾਂ ਵਾਲੇ ਹਰੇਕ ਮੁੰਡਾ ਪਾ ਸਕਦਾ, ਦਫ਼ਤਰਾਂ ਵਾਲਾ ਬੰਦਾ ਪਾ ਸਕਦਾ, ਹਰ ਤਰ੍ਹਾਂ ਦਾ ਬੰਦਾ, ਵਿਆਹ ਸ਼ਾਦੀ ਤੇ ਪਾਉਣ ਵਾਲੇ, ਕੋਈ ਮਾੜੀ ਚੀਜ਼ ਨਹੀਂ ਹੋਊਗੀ ਇਹਦੇ ਚ।
ਜੀ।
ਇਹ ਵੀ 1500 ਰੁਪਏ ਦੇ ਤਿੰਨ ਵਿੱਚ ਕੀਤੇ ਹੋਏ ਬਾਈ। ਠੀਕ ਹੈ?
1500 ਦੇ ਤਿੰਨ।
1500 ਤਿੰਨ, ਪੂਰਾ ਫੁੱਲ ਵੈਰਾਈਟੀ ਹੋਊਗੀ, ਫੁੱਲ ਸਟਾਕ ਹੋਊਗਾ ਬਾਈ। ਕਿਸੇ ਨੇ ਵੇਚਣ ਵਾਸਤੇ ਲੈਣੇ ਹੋਣ ਜਾਂ ਪਾਉਣ ਵਾਸਤੇ ਲੈਣੇ ਹੋਣ, ਜਦੋਂ ਮਰਜ਼ੀ ਆਪਣੇ ਨਾਲ ਸੰਪਰਕ ਕਰ ਸਕਦਾ। ਦੂਜੇ ਨੰਬਰ ਤੇ ਜਿਹਦੇ ਕਰਕੇ ਸਾਡੇ ਕੋਲ ਗਾਹਕ ਆਉਂਦਾ ਬਾਈ, ਟਰੈਕ ਸੂਟ ਵੇਚਦੇ ਆ ਬਾਈ ਆਪਾਂ 1500 ਰੁਪਏ ਦੇ ਤਿੰਨ ਟਰੈਕ ਸੂਟ।
1500 ਦੇ ਤਿੰਨ ਟਰੈਕ ਸੂਟ।
1500 ਰੁਪਏ ਦੇ ਤਿੰਨ ਟਰੈਕ ਸੂਟ ਆ ਵੀਰੇ, ਅਮੀਰ ਗਰੀਬ ਹਰੇਕ ਬੰਦਾ ਪਾ ਰਿਹਾ ਇਸ ਟਰੈਕ ਸੂਟ ਨੂੰ। ਐ ਸਮਝ ਲਓ ਵੀ ਜੇ ਆਪਾਂ ਪੈਂਟ ਸ਼ਰਟ ਵੀ, ਕੁੜਤਾ ਪਜਾਮਾ ਵੀ ਤਿਆਰ ਕਰੀਏ ਬਾਈ, ਉਹ ਵੀ 1000 ਰੁਪਏ ਦਾ ਬਣਦਾ। ਆਪਾਂ 1500 ਰੁਪਏ ਦੇ ਵਿੱਚ ਤਿੰਨ ਟਰੈਕ ਸੂਟ ਦੇ ਰਹੇ ਹਾਂ ਬਾਈ ਜੀ।
ਸਾਈਜ਼ ਤੇ ਕਲਰ ਬਾਈ?
ਸਾਈਜ਼ ਬਾਈ ਇਹ ਚ L size ਤੋਂ ਲੈ ਕੇ XXL size ਤੱਕ। ਉਸ ਤੋਂ ਬਾਅਦ ਜਿਹੜੀ ਰੇਂਜ ਹੁੰਦੀ ਹੈ ਟਰੈਕ ਸੂਟ ਦੀ, ਸਾਡੇ ਕੋਲ 2000 ਵਾਲੀ ਮਿਲ ਜਾਂਦੀ ਹੈ, 2500 ਵਾਲੀ ਮਿਲ ਜਾਂਦੀ ਹੈ।
ਜੀ, ਜੀ।
ਤੇ ਉਸ ਤੋਂ ਬਾਅਦ ਟਰੈਕ ਸੂਟ ਤੁਹਾਨੂੰ ਕਾਟਨ ਦਾ ਮਿਲ ਜੂਗਾ, ਜੇ ਕਿਸੇ ਨੇ ਬਾਹਰ ਜਾਣਾ ਚਾਹੁੰਦਾਗਾ, ਮਾਈਨਸ ਡਿਗਰੀ ਚ ਪਾਣਾਗਾ, ਉਹ ਵੀ ਮਿਲ ਜਾਣਗੇ। ਤੇ ਜੀਨ ਦੀਆਂ ਪੈਂਟਾਂ ਨੇ ਵੀਰੇ, ਫੁੱਲ ਸਟ੍ਰੇਟ, ਬੂਟ ਕੱਟ, ਕਾਲਜ ਵਾਲੇ ਮੁੰਡਿਆਂ ਦੇ ਹਿਸਾਬ ਨਾਲ। ਆ ਦੇਖੋ ਜੀ।
ਇੱਕ ਵਾਰੀ ਚੱਲਦੇ ਚੱਲਦੇ ਬਾਈ ਲੋਕੇਸ਼ਨ ਦੁਬਾਰਾ ਦੱਸ ਦਿਓ।
ਰਾਮਪੁਰਾ ਫੂਲ ਆ ਬਾਈ, ਜ਼ਿਲ੍ਹਾ ਬਠਿੰਡਾ ਜੀ। ਕਿਤੋਂ ਵੀ ਆਉਣਾ ਚਾਹੁੰਦੇ, ਪਹਿਲਾਂ ਰਾਮਪੁਰੇ ਮੇਨ ਬੱਸ ਸਟੈਂਡ ਤੇ ਪਹੁੰਚੋ। ਬੱਸ ਸਟੈਂਡ ਤੋਂ 5 ਮਿੰਟਾਂ ਰਸਤੇ ਸ਼੍ਰੀ ਬਾਲਾ ਜੀ ਗਾਰਮੈਂਟ ਜੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜੀਨ ਦਾ ਤੁਹਾਨੂੰ ਸਟਾਕ ਦਿਖਾਨਾ ਜੀ, ਆ ਲਓ।
ਆ ਜੀਨਾਂ ਨੇ ਬਾਈ, ਪੂਰੇ ਡਿਜ਼ਾਈਨ ਮਿਲਣਗੇ। ਇੱਕ ਤੁਹਾਨੂੰ ਗੱਲ ਦੱਸਦਾ ਵੀ ਜਿਹੜਾ ਵੀ ਇਹ ਸਟਾਕ ਹੁੰਦਾ ਆਪਣੇ ਕੋਲੇ ਬਾਈ, ਇਹ ਸਟਾਕ ਜਿਹੜਾ ਫਰੈਸ਼ ਸਟਾਕ ਹੁੰਦਾ ਸਾਰਾ, ਕੋਈ ਐਕਸਪੋਰਟ ਨਹੀਂ ਹੁੰਦਾ।
ਅੱਛਾ, ਉਹ ਨਹੀਂ ਹੈਗਾ ਵੀ ਹਾਂ ਕਿਸੇ ਦਾ ਪਾਇਆ ਲਾਹਿਆ ਜਾਂ।
ਹਾਂ ਵੀ ਕੋਈ ਵੀ ਬੰਦਾ ਤੁਹਾਨੂੰ ਵੀਡੀਓ ਦੇਖ ਕੇ ਲਾਂਭਾ ਨਹੀਂ ਦੇ ਸਕਦਾ ਵੀ ਅਸੀਂ ਗਏ ਸੀ ਯਾਰ, ਸਾਡੀ ਉੱਥੇ ਜਾ ਕੇ ਭਕਾਈ ਹੋ ਗਈ ਜਾਂ ਸਾਨੂੰ ਸਮਾਨ ਨਹੀਂ ਮਿਲਿਆ, ਸਾਨੂੰ ਰੇਟ ਨਹੀਂ ਮਿਲਿਆ। ਸਾਡੀ ਗੱਲ 'ਚ ਕੋਈ ਵੀ ਫਰਕ ਹੋਵੇ, 1 ਲੱਖ ਰੁਪਏ ਦਾ ਇਨਾਮ ਰੱਖਿਆ ਹੋਇਆ ਬਾਈ ਜੀ, ਠੀਕ ਹੈ ਨਾ।
ਲਓ ਜੀ, ਨੋਟ ਕਰ ਲਓ, ਲੱਖ ਰੁਪਈਆ ਵੀ ਲੈ ਸਕਦੇ ਹੋ ਜੇ ਕੋਈ ਫਰਕ ਨਿਕਲਦਾ ਤਾਂ।
ਜੇ ਕਿਸੇ ਵੀ ਗੱਲ 'ਚ ਝੂਠ ਮਾਰਦੇ ਹੋਈਏ ਬਾਈ, 1 ਲੱਖ ਰੁਪਏ ਲਾਈਵ ਵੀਡੀਓ ਕਿਸੇ ਵੀ ਚੈਨਲ ਨੂੰ ਬੁਲਾ ਕੇ ਚਲਾ ਸਕਦਾ ਵੀ ਸ਼ਰਮੇ ਕੋਲੇ ਗਏ ਸੀ ਬਾਲਾ ਜੀ ਗਾਰਮੈਂਟ ਵਾਲੇ, ਉੱਥੇ ਜਾ ਕੇ ਯਾਰ ਗੱਲਾਂ ਹੋਰ ਕਰਦੇ ਨੇ, ਇੱਥੇ ਜਾ ਕੇ ਗੱਲਾਂ ਹੋਰ ਹੁੰਦੀਆਂ ਨੇ
ਹਾਂ ਜੀ, ਜਿਹੜੀ ਵੀਡੀਓ ਦੇ ਵਿੱਚ ਗੱਲ ਕਹਿਤੀ ਉਹੀ ਹੋਊਗੀ, ਜੇ ਉਹ ਤੋਂ ਬਾਹਰ ਗੱਲ ਹੋਈ ਤਾਂ ਲੱਖ ਰੁਪਈਆ ਤੁਸੀਂ ਲੈ ਸਕਦੇ ਹੋ, ਨੋਟ ਕਰ ਲਿਓ।
ਉਹ। ਹਾਂਜੀ ਹਾਂਜੀ। ਤੇ ਆ ਪੈਂਟਾਂ ਦੇ ਡਿਜ਼ਾਈਨ ਤੁਹਾਨੂੰ ਮਿਲਣਗੇ ਬਾਈ, 1500 ਰੁਪਏ ਦੀਆਂ ਤਿੰਨ ਪੈਂਟਾਂ। ਤੇ ਆ ਫਾਰਮਲ ਪੈਂਟਾਂ ਵੀਰੇ, ਤੁਹਾਨੂੰ ਪਤਾ ਵਿਆਹ ਚੱਲੀ ਜਾਂਦੇ, 1000 ਦੀਆਂ ਤਿੰਨ ਕਰਤੀਆਂ ਵੀਰੇ, ਕਿਤੇ ਨਹੀਂ ਮਿਲਦੀਆਂ।
1000 ਦੀਆਂ ਤਿੰਨ ਬਾਈ, ਇਹਨਾਂ ਦਾ ਯਾਰ
ਤਿੰਨ ਪੈਂਟਾਂ ਵੀਰੇ ਬਦਲ ਬਦਲ ਕੇ ਪਾਓ, ਐ ਸਮਝ ਲਓ ਵੀ ਹਫ਼ਤੇ ਦੇ ਕੱਪੜੇ ਦੇ ਦਾਂਗੇ ਬਾਈ ਜੀ ਤੁਹਾਨੂੰ, ਨਾ ਕੱਪੜੇ ਤੁਹਾਡੇ ਖਰਾਬ ਵੀਰੇ।
ਇਹ ਸੱਚ ਆ, 1000 ਦੀਆਂ ਤਿੰਨ?
ਸੱਚੀਆਂ ਗੱਲਾਂ ਹੁੰਦੀਆਂ ਨੇ ਆਪਣੇ ਕੋਲੇ, ਗਲਤ ਗੱਲ ਆਪਾਂ ਕਦੇ ਵੀ ਨਹੀਂ ਕਰਦੇ।
ਭੁਲੇਖੇ 'ਚ ਨਾ ਨਿਕਲ ਜੇ ਕੋਈ ਮੂੰਹ 'ਚੋਂ।
ਨਹੀਂ ਨਹੀਂ, ਭੁਲੇਖੇ ਚੋਂ ਨਹੀਂ ਨਿਕਲਦੇ, ਜਿਹੜਾ ਵੀ ਕੁਝ ਨਿਕਲਦਾ ਜੇ ਭੁਲੇਖੇ ਚ ਨਿਕਲੀ ਆ ਤਾਂ ਵੀ ਦਿੰਨੇ ਆ ਬਾਈ, ਠੀਕ ਹੈ ਨਾ।
ਠੀਕ ਹੈ,
1000 ਰੁਪਏ ਦੀਆਂ ਤਿੰਨ ਪੈਂਟਾਂ ਕਰਤੀਆਂ। ਤੇ ਸ਼ਰਟਾਂ ਨੇ ਮੋਟੀਆਂ, ਚੱਕੀ ਪੁੱਤ ਸ਼ਰਟਾਂ, ਉਹ ਵੀ 1000 ਦੀਆਂ ਤਿੰਨ।
ਤੁਸੀਂ ਨੋਟ ਕਰੀ ਚਲੋ, ਮੈਂ ਤਾਂ ਹੈਰਾਨ ਹੋਈ ਜਾਂਦਾ ਸੁਣ ਸੁਣ ਕੇ ਵੀ ਯਾਰ 1000 ਦੀਆਂ ਤਿੰਨ ਪੈਂਟਾਂ ਫਾਰਮਲ।
ਇੱਕ ਤੁਹਾਨੂੰ ਹੋਰ ਹਜ਼ਾਰ,
ਹਾਂ
ਜਿੰਨੇ ਵੀ ਬੰਦੇ ਬਾਹਰ ਜਾਣਾ ਚਾਹੁੰਦੇ ਨੇ, ਪਹਿਲਾਂ ਤਾਂ ਅਸੀਂ ਕਹਿੰਦੇ ਵੀ ਪੰਜਾਬ ਨੂੰ ਛੱਡ ਕੇ ਨਾ ਜਾਓ ਯਾਰ, ਸੋਨੇ ਦੀ ਚਿੜੀਆ, ਪਰ ਫਿਰ ਵੀ ਜੇ ਕੋਈ ਪੈਸਾ ਕਮਾਉਣਾ ਚਾਹੁੰਦਾਗਾ ਪੰਜਾਬ ਦੇ ਵਿੱਚ, ਬਾਹਰ ਜਾਣਾ ਚਾਹੁੰਦਾਗਾ ਬਾਈ, 50,000 ਵਾਲੀ ਸ਼ਾਪਿੰਗ 15-20 ਹਜ਼ਾਰ ਰੁਪਏ ਦੇ ਵਿੱਚ ਕਰਾਉਣੇ ਆ, ਗਰੰਟੀ ਵਾਲੀਆਂ ਗੱਲਾਂ ਹੁੰਦੀਆਂ ਨੇ।
ਹਾਂ ਹਾਂ ਹਾਂ
1000 ਰੁਪਏ ਦੀਆਂ ਤਿੰਨ ਸ਼ਰਟਾਂ ਕਰਤੀਆਂ, ਕਿਤੇ ਨਹੀਂ ਮਿਲਦੀਆਂ ਬਾਈ ਜੀ।
ਹਾਂ,
ਜਿੰਨਾ ਵੀ
1000 ਦੀਆਂ ਤਿੰਨ,
1000 ਰੁਪਏ ਦੀਆਂ ਤਿੰਨ ਸ਼ਰਟਾਂ ਬਾਈ, ਇਹਦੇ ਚ ਨੋ ਪ੍ਰੋਫਿਟ ਤੇ ਨੋ ਲਾਸ ਹੈ, ਸਟਾਕ ਕਲੀਅਰ ਮੇਲਾ ਲਾ ਰੱਖਿਆ ਹੈਗਾ, ਠੀਕ ਹੈ ਜੀ।
1000 ਦੀਆਂ ਤਿੰਨ। ਹਾਂ ਜੀ,
1000 ਰੁਪਏ ਦੀਆਂ ਤਿੰਨ ਸ਼ਰਟਾਂ। ਤੇ ਉਸ ਤੋਂ ਬਾਅਦ ਤੁਹਾਨੂੰ ਜਿੰਨੇ ਵੀ ਬੰਦੇ ਵੀਡੀਓ ਸ਼ੇਅਰ ਕਰਕੇ ਆਉਣਗੇ ਬਾਈ, ਜਰਾਬਾਂ ਦਵਾਂਗੇ, ਜਰਾਬਾਂ ਦੇ ਪੈਕਟ ਸੁੱਟੀ ਜਮਾਂ ਫ੍ਰੀ ਕੱਟੀਆਂ ਹੋਈਆਂ ਜਰਾਬਾਂ ਬਾਈ।
ਇੱਧਰ ਫੜਾਈ ਕਰਾਂ,
ਆਹ ਸੌਕਸ ਨੇ ਬਾਈ।
ਜਿਹੜਾ ਸ਼ੇਅਰ ਕਰਕੇ ਆ ਕੇ ਸ਼ਾਪਿੰਗ ਕਰੂਗਾ।
ਜਿੰਨੇ ਵੀ ਬੰਦੇ ਹਾਂ ਸ਼ੇਅਰ ਕਰਕੇ ਪਲੱਸ ਸ਼ਾਪਿੰਗ ਵੀ ਕਰੋ ਭਰਾ, ਚਾਹੇ 1000 ਰੁਪਏ ਦੀ ਕਰਕੇ ਲੈ ਜਾਓ, ਚਾਹੇ 1500 ਦੀ ਕਰਕੇ ਲੈ ਜਾਓ, ਚਾਹੇ 500 ਦੀ ਕਰਕੇ ਲੈ ਜਾਓ, ਠੀਕ ਹੈ।
ਹਾਂ ਜੀ, ਤੇ ਨਾਲ
ਜਰਾਬਾਂ ਜਮਾਂ ਫ੍ਰੀ ਕੀਤੀਆਂ ਨੇ। ਤੇ ਬਾਈਆਂ ਵੀਡੀਓ ਦਿਖਾਓ ਸਾਨੂੰ ਆ ਕੇ ਵੀ ਅਸੀਂ ਢਿੱਲੋਂ ਵਾਲਿਆਂ ਦੀ ਬਾਈ ਵੀਡੀਓ ਦੇਖ ਕੇ ਆਏ ਆ। ਤੇ ਉਸ ਤੋਂ ਬਾਅਦ ਤੁਹਾਨੂੰ ਟਰੈਕ ਸੂਟਾਂ ਦੀ ਵੀ ਵੈਰਾਈਟੀ ਹੋਰ ਦਿਖਾਵਾਂਗੇ ਤੇ ਜਾਕਟਾਂ ਦੀ ਵੈਰਾਈਟੀ ਦਿਖਾਵਾਂਗੇ ਮੇਨ।
ਹਾਂ
ਆਜੋ ਬਾਈ ਗਾਹਾਂ ਆਜੋ। ਤਾਂ ਲੋਰਾਂ ਦੀ ਵੈਰਾਈਟੀ ਮਿਲੂਗੀ ਬਾਈ, ਇਹ ਜਿੰਨਾ ਵੀ ਸਟਾਕ ਪਿਆ ਸਰਦੀ ਗਰਮੀ ਚੱਲਦਾ ਹੀ ਰਹਿੰਦਾ ਬਾਈ।
ਆ ਜਾਓ, ਆ ਗਏ ਸੀ ਜੀ।
1000 ਰੁਪਏ ਦੀਆਂ ਤਿੰਨ ਲੋਰਾਂ ਵੀ ਹੈਗੀਆਂ ਬਾਈ ਇੱਥੇ, ਤੇ 1000 ਰੁਪਏ ਦੀਆਂ ਚਾਰ ਵੀ ਹੈਗੀਆਂ, ਤੇ 1000 ਰੁਪਏ ਦੀਆਂ 6 ਲੋਰਾਂ ਵੀ ਦੇ ਦਾਂਗੇ ਗਰਮੀ ਵਾਲੀਆਂ ਬਾਈ।
ਅੱਛਾ, 1000 ਦੀਆਂ 6 ਲੋਰਾਂ ਚੱਕ ਲਓ।
6 ਲੋਰਾਂ ਵੀ ਦੇ ਦਾਂਗੇ ਬਾਈ। ਗਰੰਟੀ ਵਾਲੀਆਂ ਗੱਲਾਂ ਹੁੰਦੀਆਂ ਬਾਈ, ਕੋਈ ਗੱਲ 'ਚ ਫਰਕ ਨਹੀਂ ਹੁੰਦਾ ਵੀਰੇ।
ਹਾਂ ਜੀ,
ਕੋਈ ਵੀ ਗੱਲ ਐ ਨਹੀਂ ਹੋਊਗਾ ਵੀ ਵੀਡੀਓ ਪਾਉਣ ਦੇ ਮਾਰੇ ਜਾਂ ਲੋਕਾਂ ਨੂੰ ਸੱਦਣ ਦੇ ਮਾਰੇ, ਕਿਸੇ ਵੀ ਗੱਲ 'ਚ ਫਰਕ ਨਹੀਂ ਨਿਕਲੂਗਾ। ਤੇ ਉਸ ਆਲੋ 1000 ਰੁਪਏ ਦੀਆਂ ਜਿਹੜੀਆਂ 6 ਲੋਰਾਂ ਦਵਾਂਗੇ ਢਿੱਲੋਂ ਸਾਹਿਬ।
ਕੀ ਹਾਲ ਹੈ ਜੀ?
ਆ ਦੇਖੋ ਜੀ, ਆ ਜਮਾਂ ਫਰੈਸ਼ ਸਟਾਕ ਹੈ, ਤੁਸੀਂ ਆਪਦੇ ਹੱਥ ਨਾਲ ਦਿਖਾ ਸਕਦੇ ਹੋ, ਠੀਕ ਹੈ ਜੀ।
ਲਓ ਜੀ, ਲਓ ਆਪਾਂ ਦਿਖਾ ਦਈਏ।
ਆ ਲਓ ਪੂਰਾ ਪੀਸ ਖੋਲੋ, ਇਹਦੇ ਪੀਸ ਦੀ ਬਾਈ ਬਣਵਾਈ ਹੁੰਦੀ ਹੈ ਇੰਨੀ, ਜਿੰਨੇ ਦਾ ਆਪਾਂ ਲੋਰ ਦੇ ਦਿੰਦੇ ਆ।
ਮੈਂ ਕਹਿੰਦਾ ਪੈਕਿੰਗ ਦੇ ਹੋ ਜਾਂਦਾ ਇਹਨਾਂ ਦਾ ਯਾਰ।
ਆ ਲਓ ਜੀ, ਆ ਚੱਕੋ ਜੀ, 1000 ਰੁਪਏ ਦੀਆਂ 6 ਲੋਰਾਂ ਨੇ ਬਾਈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।
1000 ਦੀਆਂ 6।
6 ਲੋਰਾਂ ਮਿਲਣਗੀਆਂ ਉਹਨਾਂ ਬੰਦਿਆਂ ਨੂੰ ਮਿਲਣਗੀਆਂ ਜਿਹੜੇ ਬਾਈ ਢਿੱਲੋਂ ਦੀ ਵੀਡੀਓ ਦੇਖ ਕੇ ਆਉਣਗੇ। ਸਪੈਸ਼ਲ ਸਪੈਸ਼ਲ ਡਿਸਕਾਊਂਟ ਕਰਤਾ ਬਾਈ।
ਅੱਛਾ ਜੀ,
ਖੇਤ ਬੰਨੇ ਪਾਓ, ਜਿੱਥੇ ਮਰਜ਼ੀ ਪਾਓ, ਬਾਹਰ ਅੰਦਰ ਪਾਓ, ਚੱਕ ਲਓ ਬਾਈ। ਆਹ ਦੇਖ ਲਓ, ਫੁੱਲ ਸਟਾਕ ਮਿਲੂਗਾ ਬਾਈ, ਚਾਹੇ ਵੇਚਣ ਵਾਸਤੇ ਲੈ ਜਾਓ ਵੀਰੇ ਯਾਰ, ਜਿੰਨਾ ਮਰਜ਼ੀ ਸਟਾਕ, ਫੁੱਲ ਸਟਾਕ ਮਿਲੂਗਾ।
ਮੈਂ ਕਹਿੰਦਾ ਭਰਿਆ ਪਿਆ ਸਟਾਕ ਵਾਧੂ।
1000 ਰੁਪਏ ਦੀਆਂ 6 ਲੋਰਾਂ ਨੇ ਵੀਰੇ, ਤੇ 1000 ਰੁਪਏ ਦੀਆਂ 3 ਲੋਰਾਂ ਨੇ, ਤੇ 1000 ਰੁਪਏ ਦੀਆਂ 4 ਲੋਰਾਂ ਨੇ। ਉਦੋਂ ਬਾਅਦ ਤੁਹਾਨੂੰ
ਜੇ ਬਾਕੀ ਚਲੋ ਪਹਿਲਾਂ ਤੁਸੀਂ ਪੂਰੀ ਕਰੋ
ਉਦੋਂ ਬਾਅਦ ਬਾਈ ਜਿੰਨਾ ਵੀ ਤੁਹਾਨੂੰ ਆ ਦੇਖੋ ਸਟਾਕ ਪਿਆਗਾ ਸਾਡੇ ਕੋਲੇ, ਆ ਬਿੰਚੀਟਰਾਂ ਨੇ ਬਾਈ, ਆਹ ਕੋਟ ਨੇ ਬਾਈ, 1000 ਰੁਪਏ ਦੇ ਚਾਰ ਕਰਤੇ ਬਾਈ, ਆ 1000 ਦੇ ਚਾਰ ਕਰਤੇ ਬਾਈ।
ਜੀ।
ਮੋਟਰਸਾਈਕਲ ਵਾਲੇ ਬੰਦਿਆਂ ਵਾਸਤੇ ਹਵਾ ਨਹੀਂ ਜਾਂਦੀ ਇਹਦੇ ਅੰਦਰੋਂ, ਪੂਰੇ ਫੁੱਲ ਡਿਜ਼ਾਈਨ ਮਿਲਣਗੇ ਇਹਦੇ ਵਿੱਚ।
ਅੱਛਾ ਜੀ ਜੀ ਜੀ, ਮੈਂ ਇਹ ਕਹਿੰਦਾ ਸੀ, ਮੈਂ ਜੇ ਕੋਈ ਦੁਕਾਨ ਵੀ ਕੰਮ ਧੰਦਾ ਵੀ ਚਲਾਉਣਾ ਚਾਹੁੰਦਾ ਪਿੰਡ ਦੇ ਵਿੱਚ, ਇੱਥੋਂ ਲਿਜਾ ਕੇ ਤੁਹਾਡੇ ਤੋਂ।
ਜਿੰਨਾ ਮਰਜ਼ੀ ਸਟਾਕ ਲੈ ਜਾਓ ਬਾਈ, ਵਧੀਆ ਗੱਲ ਆ ਵੀ ਕਿਸੇ ਨੂੰ ਰੁਜ਼ਗਾਰ ਮਿਲਣਾ ਚਾਹੀਦਾ ਗਾ, 2 ਰੁਪਏ ਸਾਨੂੰ ਵੀ ਬਣਨਗੇ, ਉਹਨਾਂ ਨੂੰ ਬਣਨਗੇ।
ਜੀ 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 ਜੀ।
ਤੇ ਉਸ ਤੋਂ ਬਾਅਦ ਤੁਹਾਨੂੰ ਆਹ ਹੁੱਡੀਆਂ ਮਿਲਣਗੀਆਂ ਵੀਰੇ, ਸਵੈਟ ਸ਼ਰਟਾਂ, ਇਹ ਬਾਈ 1000 ਰੁਪਏ ਦੀਆਂ ਚਾਰ ਵੀ ਹੈਗੀਆਂ ਸਾਡੇ ਕੋਲੇ ਤੇ 1000 ਰੁਪਏ ਦੀਆਂ ਤਿੰਨ ਵੀ ਹੈਗੀਆਂ ਜੀ। ਲਓ,
1000 ਦੀਆਂ ਤਿੰਨ, 1000 ਦੀਆਂ ਚਾਰ, ਮੈਨੂੰ ਲੱਗਦਾ ਵੈਸੇ 1000 1500 ਤਾਂ ਇੱਕੋ ਹੀ ਮਸਾਂ ਦਿੰਦੇ ਇਹਦੇ ਨਾਲ ਦੀ।
ਇਹ ਜਿਹੜੇ ਰੇਟ ਰੱਖੇ ਨਾ ਬਾਈ ਅੱਜ ਅਸੀਂ, ਇਹ ਸਿਰਫ ਸਟਾਕ ਕਲੀਅਰ ਕਰਨ ਵਾਸਤੇ ਰੇਟ ਰੱਖੇ ਨੇ। ਤੁਹਾਨੂੰ ਟਰੈਕ ਸੂਟਾਂ ਦੀਆਂ ਆਈਟਮਾਂ ਦਿਖਾਉਣਾ, ਜੇ ਕਿਸੇ ਨੇ ਬਾਈ ਕਹਿੰਦਾ ਵੀ ਕੋਈ ਵਧੀਆ ਤੁਹਾਡੇ ਬੰਦੇ ਵਧੀਆ ਬੰਦਾ ਅਗਲਾ ਕਹਿੰਦਾ ਵੀ ਮੈਂ ਤਾਂ ਬਾਈ 5000 ਵਾਲਾ ਟਰੈਕ ਸੂਟ ਪਾਉਣਾ ਯਾਰ, ਮੈਂ 500 ਵਾਲਾ ਨਹੀਂ ਪਾਉਂਦਾਗਾ, ਉਹਦੇ ਵਾਸਤੇ ਵੀਰੇ ਆਹ ਟਰੈਕ ਸੂਟ ਆ ਦੇਖੋ ਤੁਸੀਂ ਢਿੱਲੋਂ ਸਾਹਿਬ, ਵੀ ਇਹ ਤੁਹਾਡੇ ਹਿਸਾਬ ਕਿਤਾਬ ਚ ਆਉਂਦਾ ਟਰੈਕ ਸੂਟ ਜੀ। ਆ ਦੇਖੋ, ਜੇ ਤੁਸੀਂ ਆਪ ਪਾਉਣਾ ਹੋਵੇ ਤੁਸੀਂ ਇਹਨੂੰ ਲਾਈਕ ਕਰੋਗੇ? ਆ ਦੇਖੋ, ਇਹ ਟਰੈਕ ਸੂਟ ਆ ਬਾਈ ਜੀ, ਇਹਦੇ ਅੰਦਰ ਫਰ ਲੱਗੀ ਹੋਈ ਹੈ, ਪੂਰੇ ਵਧੀਆ ਪੀਸ ਆ ਬਾਈ ਜੀ।
ਬਿਲਕੁਲ ਜੀ, ਬਿਲਕੁਲ ਕਰਾਂਗੇ, ਕਿਉਂ ਨਾ ਕਰਾਂਗੇ।
ਇਹ 2500 ਰੁਪਏ ਤਿੰਨ ਮਿਲਣਗੇ ਜੀ, ਤਿੰਨ ਸੈੱਟ ਜੀ, 2500 ਰੁਪਏ ਦੇ ਤਿੰਨ ਸੈੱਟ ਮਿਲਣਗੇ ਬਾਈ ਜੀ।
2500 ਦੇ ਇਹ ਵਾਲੇ
ਮਾਰਕੀਟ ਦਾ ਰੇਟ ਇਹਦਾ 2000 ਰੁਪਏ ਇੱਕ ਹੈ ਤੇ ਅਸੀਂ 2500 ਰੁਪਏ ਤਿੰਨ ਦੇ ਰਹੇ ਹਾਂ।
ਜੀ, ਮੈਂ ਉਹੀ ਕਹਿਣਾ 2500 ਦੇ ਤਿੰਨ,
ਆ ਲਓ ਜੀ, ਆਹ ਟਰੈਕ ਸੂਟ ਮਿਲਣਗੇ ਬਾਈ ਜੀ 2000 ਰੁਪਏ ਦੇ ਤਿੰਨ। ਵਾਟਰਪ੍ਰੂਫ ਕੱਢੀ ਬਾਈ, ਆ ਲਓ ਜੀ, ਆ ਲਓ ਜੀ, ਵਾਟਰਪ੍ਰੂਫ ਦਿਖਾਣਾ ਜੀ, ਉਹ ਚ ਪਾਣੀ ਨਹੀਂ ਆਉਂਦਾ, ਚਾਹੇ ਪਾਣੀ ਵੀ ਚੈੱਕ ਕਰ ਸਕਦੇ ਹੋ ਪਾ ਕੇ।
ਵਾਟਰਪ੍ਰੂਫ। ਇਹ ਤਾਂ ਕੋਈ ਬਾਹਰ ਅੰਦਰ ਜਿਹੜਾ ਬਾਈ ਜਾਂਦਾ ਹਨਾ, ਉਹਨਾਂ ਵਾਸਤੇ ਵਧੀਆ।
ਹਾਂਜੀ ਹਾਂਜੀ, ਆ ਲਓ, ਆਹ ਟਰੈਕ ਸੂਟ ਆ ਬਾਈ ਜੀ, ਚੈੱਕ ਕਰੋ। ਆ ਲਓ ਪੀਸ ਦੇਖੋ ਤੁਸੀਂ ਪਹਿਲਾਂ, ਆਹ ਟਰੈਕ ਸੂਟ ਹੋਊਗਾ ਵਾਟਰਪ੍ਰੂਫ, ਇਹ ਚ ਪਾਣੀ ਪਾ ਕੇ ਵੀ ਤੁਹਾਨੂੰ ਦਿਖਾ ਦਾਂਗੇ। ਆ ਲਓ ਪਾਣੀ ਲਿਆ ਬਈ ਮੁੰਡਿਆ। ਇਹ ਜਿਹੜੀਆਂ ਪਾਣੀ ਵਾਲੀਆਂ ਬੱਸਾਂ ਵੀ ਚਲਾਈਆਂ ਨੇ ਲੋਕਾਂ ਨੇ, ਪਾਣੀ ਵਾਲੇ ਹੋਟਲ ਵੀ ਚਲਾਤੇ ਤੇ ਅਸੀਂ ਉਹ ਪਾਣੀ ਵਾਲੇ ਟਰੈਕ ਸੂਟ ਚਲਾਤੇ ਬਾਈ। ਵੀਡੀਓ ਨੂੰ ਮਾਰੀ ਕਰਾਂ ਇੱਥੇ ਕਰਾ ਕੈਮਰਾ।
ਲੈ ਲੈ ਲੈ।
ਅੱਲਾ ਬਾਈ, ਕਿਤੇ ਵੀ ਨਹੀਂ ਜਾਂਦਾ ਪਾਣੀ ਬਾਈ ਅੰਦਰ।
ਜਾਂਦਾ ਪਰਿਆ।
ਆ ਲਓ, ਪਾਣੀ ਨਹੀਂ ਜਾਂਦਾ ਬਾਈ।
ਇਹ ਕਿੰਨੇ ਦਾ ਜੀ?
2000 ਰੁਪਏ ਦੇ ਤਿੰਨ ਸੈੱਟ ਮਿਲਣਗੇ ਬਾਈ ਜੀ, 2000 ਰੁਪਏ ਤਿੰਨ ਸੈੱਟ ਨੇ ਵੀਰੇ।
2000 ਦੇ ਤਿੰਨ ਸੈੱਟ।
ਸਟਾਕ ਕਲੀਅਰ ਕਰਨ ਦੇ ਵਾਸਤੇ ਵੀਡੀਓ ਪਾ ਰਹੇ ਆ ਤੇ 2000 ਰੁਪਏ ਤਿੰਨ, 1500 ਤਿੰਨ, 2500 ਤਿੰਨ, ਫੁੱਲ ਵੈਰਾਈਟੀ ਮਿਲਦੀ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਦਿਖਾਵਾਂਗੇ ਜਾਕਟਾਂ ਦੀ ਆਈਟਮਾਂ। ਆ ਜਾਓ ਬਾਈ ਉੱਪਰ ਆ ਜਾਓ।
ਆ ਜਾਓ ਅਗਲੇ 'ਚ ਆ ਜਾਓ।
ਲੋ ਜੀ ਢਿੱਲੋਂ ਸਾਹਿਬ, ਆਹ ਜਾਕਟਾਂ ਨੇ ਜੀ, ਇਹ 1500 ਦੀਆਂ ਤਿੰਨ ਆ ਬਾਈ ਜਾਕਟਾਂ।
ਅੱਛਾ ਜੀ, 1500 ਦੀਆਂ ਤਿੰਨ।
ਹਾਂਜੀ ਹਾਂਜੀ, ਇਹਦੇ ਚ ਬਾਈ ਤੁਹਾਨੂੰ ਸਾਰੇ ਰੰਗ ਮਿਲ ਜਾਣਗੇ, ਘੱਟੋ ਘੱਟ 10 ਰੰਗ ਮਿਲ ਜਾਣਗੇ ਇਹਦੇ ਚ। ਆਹ ਸੀ।
ਚੈੱਕ ਕਰ ਲਓ ਜੀ ਇੱਕ ਵਾਰੀ, 1500 ਦੀਆਂ ਤਿੰਨ, ਭੁਲੇਖਾ ਨਹੀਂ ਖਾਣਾਗਾ। 1500 ਦੀਆਂ ਤਿੰਨ ਹੀ ਆ ਨਾ ਜੀ।
ਹਾਂਜੀ ਸਰ, 1500 ਦੀਆਂ ਤਿੰਨ ਜੀ। ਉਸ ਤੋਂ ਬਾਅਦ ਬਾਈ ਆਹ ਦੇਖੋ, ਪੂਰੇ ਸੋਹਣੇ ਪੀਸ ਨੇ ਬਾਈ, ਇਹ ਵੀ 1500 ਦੀਆਂ ਤਿੰਨ ਕਰਤੀਆਂ ਵੀਰੇ, ਸਟਾਕ ਕਲੀਅਰ ਮੇਲਾ ਗਾ ਜਮਾ। ਹਲੋ ਜੀ,
ਸਟਾਕ ਤਾਂ ਕਰ ਹੀ ਦੇਣਾ ਕਲੀਅਰ, ਮੈਨੂੰ ਲੱਗਦਾ ਹੋਰ ਨਾ ਲਿਆਉਣਾ ਪੈ ਜੇ ਤੁਹਾਨੂੰ
ਹਾਂਜੀ ਹਾਂਜੀ, ਹੋ ਸਕਦਾ ਜੀ। ਤੇ ਉਸ ਤੋਂ ਬਾਅਦ ਤੁਹਾਨੂੰ ਆਈਟਮ ਜਿਹੜੀ ਇੱਕ ਹੋਰ ਦਿਖਾ ਰਿਹਾ ਸਪੈਸ਼ਲ, ਵੀ ਤੁਹਾਨੂੰ ਪਤਾ ਵੀ ਠੰਡ ਚੱਲ ਗਈ, ਪੰਜਾਬ ਸਰਕਾਰ ਨੇ ਵੀ ਜਵਾਕਾਂ ਦਾ ਧਿਆਨ ਕਰ ਲਿਆ ਤੇ ਆਪਾਂ ਵੀ ਕਰ ਲਿਆ ਬਾਈ ਜੀ।
ਜੀ। ਅੱਛਾ ਜੀ,
ਇਹ ਬੱਚਿਆਂ ਦੀਆਂ ਸਵੈਟ ਸ਼ਰਟਾਂ ਨੇ ਬਾਈ, 1000 ਦੀਆਂ 6 ਕਰਤੀਆਂ ਬਾਈ, ਇਹ 6 ਪੀਸ ਕਰਤੇ ਵੀਰੇ 1000 ਰੁਪਏ ਦੇ, ਬੱਚਿਆਂ ਦੀਆਂ ਸਵੈਟ ਸ਼ਰਟਾਂ ਨੇ।
ਅੱਛਾ ਜੀ, ਇਹਦਾ 1000 ਦੀਆਂ 6,
ਉਹ ਪੀਸ ਚੱਕ ਲਈ MRP ਵਾਲੇ। ਆ ਲਓ, ਤੁਹਾਨੂੰ ਪਤਾ ਵੀ ਬੱਚਿਆਂ ਨੂੰ ਛੁੱਟੀਆਂ ਨੇ, ਬੱਚਿਆਂ ਨੂੰ ਠੰਡ ਜ਼ਿਆਦਾ ਲੱਗਦੀ ਹੈ। ਆਹ ਪੀਸ ਨੇ ਬਾਈ 1000 ਰੁਪਏ ਦੇ 6 ਪੀਸ, ਜਿਵੇਂ ਮਰਜ਼ੀ ਪਾਈ ਚੱਲੋ ਬਾਈ, ਜਵਾਕਾਂ ਦੇ ਕੱਪੜੇ ਧੋਣ ਦੀ ਲੋੜ ਵੀ ਨਹੀਂ, ਤੁਹਾਨੂੰ ਪਤਾ ਸੁੱਕਦੇ ਨਹੀਂ ਕੱਪੜੇ ਅੱਜ ਕੱਲ੍ਹ।
1000 ਦੇ 6 ਪੀਸ। ਸਹੀ ਗੱਲ ਆ।
ਪਾਈ ਚੱਲੋ ਤੇ ਸੁੱਟੀ ਚੱਲੋ, ਜਦੋਂ ਧੁੱਪਾਂ ਨਿਕਲ ਗਈਆਂ ਉਦੋਂ ਧੋ ਲਿਓ ਬਾਈ ਇਕੱਠੇ ਕਰਕੇ। ਆਹ ਲਓ ਜੀ, ਆਹ ਪੀਸ ਦੇਖੋ ਬਾਈ ਜੀ, MRP ਲੱਗੇ ਹੋਏ ਨੇ, ਨੇਵਾ ਦੇ ਪੀਸ ਨੇ ਵੀਰੇ, 3 ਥ੍ਰੈਡ ਕੱਪੜਾ ਗਾ। ਇਹ ਵੀ 1000 ਰੁਪਏ ਦੇ 6 ਕਰਤੇ ਬਾਈ ਜੀ।
1000 ਦੇ 6।
ਹਾਂਜੀ, 6 ਪੀਸ ਆ ਜੀ 1000 ਰੁਪਏ ਦੇ। ਲਓ, ਵੀਡੀਓ ਨੂੰ ਸ਼ੇਅਰ ਕਰੀ ਚੱਲੋ ਬਾਈ ਜਲਦੀ ਜਲਦੀ ਨੂੰ, ਠੀਕ ਹੈ। ਆਹ ਦੇਖੋ ਜੀ, ਸਾਰੇ ਪੀਸਾਂ ਦੇ MRP ਲੱਗੇ ਹੋਏ ਨੇ ਵੀਰੇ, ਕੈਪ ਵਾਲੇ ਵੀ ਹੈ ਤੇ ਸ਼ਾਰਟ ਵੀ ਹੈ, ਹਰ ਤਰ੍ਹਾਂ ਦੀ ਵੈਰਾਈਟੀ ਮਿਲੂਗੀ। ਆ ਲਓ ਜੀ, 1000 ਰੁਪਏ ਦੇ 6 ਪੀਸ ਜੀ, 6 ਪੀਸ ਆ।
1000 ਦੇ 6 ਆ ਜੀ, ਨੋਟ ਕਰੀ ਚੱਲਿਓ ਤੇ ਨਾਲ ਨਾਲ ਵੀਡੀਓ ਨੂੰ ਸ਼ੇਅਰ ਕਰਦੇ ਰਹੋ।
ਹਾਂਜੀ,
ਸ਼ੇਅਰ ਨਾਲ ਤੁਹਾਨੂੰ ਵੀ ਫਾਇਦਾ ਤੇ ਕਿਸੇ ਹੋਰ ਭਰਾ ਦਾ ਵੀ ਫਾਇਦਾ ਹੋ ਜਾਊਗਾ, ਕਿਉਂਕਿ ਜੇ
ਆ ਲੇਡੀਜ਼ ਜਾਕਟਾਂ ਨੇ ਬਾਈ ਜੀ 1000 ਦੀਆਂ 3 ਜੀ।
1000 ਦੀਆਂ ਤਿੰਨ।
ਹਾਂਜੀ ਹਾਂਜੀ।
ਜੇ ਬਾਈ ਕੋਈ ਆਨਲਾਈਨ ਮੰਗਾਉਣਾ
ਆਨਲਾਈਨ ਮੰਗਾਉਣਾ ਚਾਹੁੰਦਾ ਬਾਈ WhatsApp ਤੇ ਮੈਸੇਜ ਕਰੋ, Instagram ਤੇ ਸਾਡਾ ਪੇਜ ਬਣਿਆ ਸ਼੍ਰੀ ਬਾਲਾ ਜੀ ਗਾਰਮੈਂਟ ਦੇ ਨਾਂ ਤੇ, ਠੀਕ ਹੈ, ਉੱਤੇ ਮੈਸੇਜ ਕਰੋ।
ਜੀ ਜੀ, ਨੰਬਰ ਸਕਰੀਨ ਤੇ ਚੱਲੀ ਜਾਂਦੇ ਜੀ, ਇਹਦੇ ਉੱਤੇ ਤੁਸੀਂ ਮੈਸੇਜ ਕਰ ਸਕਦੇ ਹੋ WhatsApp ਦੇ ਉੱਤੇ, ਜਿਹੜਾ ਵੀ ਸਾਈਜ਼ ਲੈਣਾ ਤੁਸੀਂ ਇਹਨਾਂ ਨਾਲ ਬਾਈ ਹੋਰਾਂ ਨਾਲ ਕਰਕੇ ਗੱਲਬਾਤ
ਆ ਜਿੰਨੀਆਂ ਵੀ ਜਾਕਟਾਂ ਨੇ ਬਾਈ, ਤੁਹਾਨੂੰ ਪਤਾ ਕੁੜਤੇ ਪਜਾਮੇ ਨਾਲ ਪਾਉਣ ਵਾਲੀ ਜਾਕਟਾਂ ਨੇ ਬਾਈ, 1500 ਰੁਪਏ ਦੀਆਂ 3 ਜਾਕਟਾਂ ਕੀਤੀਆਂ ਹੋਈਆਂ ਬਾਈ, ਸਿਰਫ ਸਟਾਕ 1500 ਰੁਪਏ ਦੀਆਂ 3।
ਜੀ। 1500 ਦੀਆਂ ਤਿੰਨ, ਆਹ ਤਿੰਨ ਮਿਲਣਗੀਆਂ ਜੀ 1500 ਦੇ ਵਿੱਚ ਤੁਹਾਨੂੰ,
ਆ ਲਓ ਜੀ, ਆ ਜਿੰਨੀ ਵੀ ਜਾਕਟ ਪਈ ਆ ਬਾਈ ਸਾਰੀ ਆਪਾਂ ਕਲੀਅਰ ਕਰਨੀ ਹੈ। ਇਹ ਜਿੰਨੀ ਵੀ ਜਾਕਟ ਹੈ ਸਾਰੀ, ਕੋਈ 2000 ਵਾਲੀ, ਕੋਈ 2500 ਰੁਪਏ ਵਾਲੀ ਆ ਬਾਈ। ਇਹਦੇ 'ਚ ਜਿਹੜੇ ਰੇਟ ਨੇ ਬਾਈ 1500 ਰੁਪਏ ਦੀਆਂ 3, 2000 ਰੁਪਏ ਦੀਆਂ 3 ਤੇ ਲਾਸਟ 2500 ਰੁਪਏ ਦੀਆਂ 3।
2000 ਦੀਆਂ ਤਿੰਨ।
ਜਿੰਨੇ ਵੀ ਦੂਰੋਂ ਆਣੇ, ਨੇੜੋਂ ਆਊਗਾ ਬੰਦਾ, ਪੂਰਾ ਫਾਇਦਾ ਕਰਕੇ ਤੋਰਾਂਗੇ। ਤੇ ਸਾਡੇ ਕੋਲੇ ਬੱਚਿਆਂ ਦੇ ਟਰੈਕ ਸੂਟ ਵੀ ਮਿਲਦੇ ਨੇ, ਜਵਾਕਾਂ ਦੇ ਟਰੈਕ ਸੂਟ ਦਿਖਾਈ, ਉਹ ਵੀ 1500 ਦੇ 3 ਹੀ ਦੇਵਾਂਗੇ ਜੀ। ਆ ਲਓ ਜੀ, ਇਹ ਬੱਚਿਆਂ ਦੇ ਟਰੈਕ ਸੂਟ ਆ ਬਾਈ ਫਰ ਵਾਲੇ। ਜਿੰਨੇ ਜਿੰਨੇ ਦੇ ਆਪਾਂ ਪੀਸ ਦਿੰਦੇ ਆ ਬਾਈ, ਇੰਨੀ ਇੰਨੀ ਇਹਨਾਂ ਦੀ ਸਮਾਈ ਆ ਪੀਸ ਦੀ, ਜੇ ਤੁਸੀਂ ਕਾਰੀਗਰ ਤੋਂ ਬਣਾਉਣ ਵੀ ਵਗ ਜਾਓਗੇ ਨਾ। ਆ ਲਓ ਜੀ, ਫਰ ਲੱਗੀ ਹੋਈ ਅੰਦਰ ਬਾਈ, 1500 ਰੁਪਏ 3 ਤੇ 2000 ਰੁਪਏ 3। ਇਸੇ ਤਰ੍ਹਾਂ ਹੀ ਦੋ ਵੈਰਾਈਟੀਆਂ ਨੇ ਇਹਦੇ 'ਚ।
ਕਿਹੜੇ ਸਾਈਜ਼ ਤੋਂ ਸ਼ੁਰੂ ਹੋ ਜਾਂਦੀ ਹੈ?
ਇਹ 'ਚ ਬਾਈ ਜੀ 5 ਸਾਲ ਦੇ ਬੱਚੇ ਤੋਂ ਲੈ ਕੇ 12 ਸਾਲ ਤੱਕ ਦੇ ਬੱਚੇ ਦੇ ਮਿਲਣਗੇ। ਉਸ ਤੋਂ ਬਾਅਦ ਤੁਹਾਨੂੰ ਪਤਾ ਵੱਡੇ ਸਾਈਜ਼ ਆ ਜਾਂਦੇ, ਉਹ ਤੁਹਾਨੂੰ ਥੱਲੇ ਵੈਰਾਈਟੀ ਦਿਖਾਈ ਜੀ।
ਜੀ ਜੀ ਜੀ, ਵੱਡੇ।
ਲਓ, ਬੱਚਿਆਂ ਦੀ ਹਰ ਤਰ੍ਹਾਂ ਦੀ ਵੈਰਾਈਟੀ ਮਿਲੂਗੀ। ਜੇ ਤੁਸੀਂ ਆਓਗੇ ਗੱਡੀ ਤੇ ਬਾਈ 2000 ਰੁਪਏ ਦਾ ਤੇਲ ਫੂਕ ਕੇ, ਤੁਹਾਨੂੰ 20,000 ਵਾਲੇ ਕੱਪੜੇ ਇੱਥੇ 10,000 ਚ ਮਿਲ ਜਾਣਗੇ ਬਾਈ ਜੀ।
ਮੈਨੂੰ ਲੱਗਦਾ ਬਾਈ
ਸਾਡੇ ਕੋਲੇ ਜਿੰਨੇ ਵੀ ਜੱਟ ਭਰਾ ਆਉਂਦੇ ਨੇ ਸਾਡੇ, 6-6 ਮਹੀਨਿਆਂ ਦੇ ਕੱਪੜੇ ਇਕੱਠੇ ਲੈ ਜਾਂਦੇ ਨੇ, ਠੀਕ ਹੈ ਨਾ।
ਲੈ ਕੇ ਜਾਣੂਗਾ ਬੰਦਾ ਜਦੋਂ ਤੁਸੀਂ 1000 ਦੇ ਵਿੱਚ ਪਹਿਲੇ 6 ਮਹੀਨੇ ਦੇ ਦਿੰਦੇ ਹੋ।
ਹਾਂਜੀ ਹਾਂਜੀ ਹਾਂਜੀ। ਤੇ ਹੁਣ ਤੁਹਾਨੂੰ ਜਾਕਟਾਂ ਦਿਖਾਊਂਗਾ ਬਾਈ ਜੀ ਮੈਂ, ਜਿਹੜੀਆਂ ਮੈਂ ਜਾਕਟਾਂ ਵਾਸਤੇ ਤੁਹਾਨੂੰ ਸਪੈਸ਼ਲ ਅੱਜ ਤੁਹਾਨੂੰ ਬੁਲਾਇਆਗਾ, ਕਿਉਂਕਿ ਤੁਹਾਡੇ ਨਾਲ ਬੰਦੇ ਜੁੜੇ ਹੋਏ ਨੇ।
ਜੀ ਜੀ, ਆ ਜਾਓ
ਇਹੀ ਦੇਖਣਾ ਵੀ ਤੁਹਾਡੇ ਨਾਲ ਜਿੰਨੇ ਵੀ ਬੰਦੇ ਜੁੜੇ ਹੋਏ ਨੇ, ਜਿਹੜੇ ਲਿਖਦੇ ਨੇ ਨਾਈਸ ਹੈ, ਵਧੀਆ ਗਾ, ਵੀ ਆਉਂਦੇ ਆ ਬੰਦੇ। ਆਹ ਦੇਖੋ ਜੀ, ਫਾਇਦਾ ਸਭ ਦਾ ਹੋਊਗਾ ਬਾਈ ਜੀ।
ਯਾਰ, ਆਹ ਤਾਂ ਮੈਂ ਭਾਲਦਾ ਫਿਰਦਾ ਸੀਗਾ,
1500 ਰੁਪਏ ਦੀਆਂ 3 ਜਾਕਟਾਂ ਕਰਤੀਆਂ ਬਾਈ ਜੀ। ਆ ਚੱਕ ਲਓ, ਲੁੱਟ ਲਓ ਮੇਲਾ। ਡਿਜ਼ਾਈਨ ਵੀ ਪੂਰੇ ਘੈਂਟ ਮਿਲਣਗੇ ਬਾਈ ਜੀ। ਹਲੋ, ਕੋਈ ਐਕਸਪੋਰਟ ਦਾ ਮਾਲ ਨਹੀਂ ਵੀਰੇ, ਫਰੈਸ਼ ਮਾਲ ਹੋਊਗਾ, ਪਹਿਲੀ ਵਾਰੀ ਤੁਸੀਂ ਪਾਓਗੇ। ਹਲੋ, ਇਹ ਸਿਰਫ ਸਟਾਕ, ਹਾਂਜੀ, ਸਟਾਕ ਕਲੀਅਰ ਕਰਨ ਵਾਲੇ ਮੇਲੇ ਆ ਬਾਈ ਜੀ ਇਹ।
ਆਹ ਤਾਂ ਮੈਨੂੰ ਟਰਾਈ ਕਰਨੀ ਪੈਣੀ ਆ।
ਆ ਦੇਖੀ ਚਲੋ, ਜਿੰਨੇ ਮਰਜ਼ੀ ਡਿਜ਼ਾਈਨ ਲਿਆਓ।
ਲਓ ਜੀ, 1500 ਦੀਆਂ ਤਿੰਨ, ਹਰ ਇੱਕ ਵੈਰਾਈਟੀ ਤੁਹਾਨੂੰ ਦਿਖਾਤੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੀ ਮੇਰੇ ਖਿਆਲ। ਕਿ ਰਹਿ ਗਈ ਕੋਈ ਬਾਈ ਦਿਖਾਉਣ ਵਾਲੀ?
ਹਾਂਜੀ ਹਾਂਜੀ। ਨਹੀਂ, ਕੁਛ ਨਹੀਂ ਰਿਹਾ ਬਾਈ, ਸਾਰਾ ਕੁਝ ਦਿਖਾਤਾ।
ਜੀ, ਫਰੈਸ਼ ਮਾਲ ਆ, ਰਾਮਪੁਰੇ ਦੇ ਵਿੱਚ ਖੜੇ ਆ। ਐਡਰੈਸ ਬਾਈ ਇੱਕ ਵਾਰੀ ਫੇਰ ਦੱਸ ਦਿਓ।
ਰਾਮਪੁਰੇ ਵੀਰੇ ਬੱਸ ਸਟੈਂਡ ਰੋਡ ਹੀ, ਨਜ਼ਦੀਕ ਰੇਲਵੇ ਚੌਂਕੀ, ਬਾਲਾ ਜੀ ਗਾਰਮੈਂਟ।
ਬਾਲਾ ਜੀ ਗਾਰਮੈਂਟ, ਨੰਬਰ ਸਕਰੀਨ ਦੇ ਉੱਤੇ ਦਿੱਤੇ ਹੋਏ ਆ, ਸ਼ੇਅਰ ਕਰਕੇ ਆਊਗਾ ਉਹਨਾਂ ਨੂੰ ਨਾਲ ਜਰਾਬਾਂ ਫ੍ਰੀ ਮਿਲਣਗੀਆਂ ਜੀ।
ਹਾਂਜੀ, ਜਰਾਬਾਂ ਮਿਲਣਗੀਆਂ ਜੀ,
ਤੇ ਜਿਹੜਾ ਕੋਈ ਦੂਰ ਨੇੜੋਂ ਭਰਾ ਆਉਂਦਾ, ਜਿਵੇਂ ਪੰਜਾਬ, ਹਰਿਆਣਾ, ਰਾਜਸਥਾਨ ਤੋਂ ਦੂਰੋਂ ਦੂਰੋਂ ਆਉਂਦੇ ਆ, ਤੇ ਖਾਸ ਪ੍ਰਬੰਧ ਹੋਊਗਾ ਲੰਗਰ ਪਾਣੀ ਦਾ।
ਲੰਗਰ ਪਾਣੀ ਦਾ ਪ੍ਰਬੰਧ ਕੀਤਾ ਜੀ।
ਲੰਗਰ ਪਾਣੀ ਇੱਥੇ ਛਕ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ ਤੁਹਾਨੂੰ, ਚਾਹ ਪਾਣੀ ਦਾ ਖੁੱਲ੍ਹਾ। ਇਹੀ ਸਾਰਿਆਂ ਤੋਂ ਵੱਡੀ ਗੱਲ ਮੈਨੂੰ ਖਾਸ ਲੱਗੀ ਬਾਈ।
ਨਹੀਂ ਨਹੀਂ, ਧੰਨਵਾਦ ਤੁਹਾਡਾ ਵੀ ਬਹੁਤ।
ਧੰਨਵਾਦ ਤੁਹਾਡਾ ਜਿਹੜਾ ਤੁਸੀਂ ਇੰਨਾ ਸੋਹਣਾ ਉਪਰਾਲਾ ਕਰਦੇ, ਨਹੀਂ ਤਾਂ ਹਰੇਕ ਬੰਦਾ ਪੈਸੇ ਪਿੱਛੇ ਜਾਂਦਾ ਗਾ ਤੇ ਐਂ ਹੋ ਜਾਂਦਾ ਵੀ ਚੱਲ ਛੱਡ ਹਨਾ, ਜਿੰਨਾ ਬਣ ਗਿਆ ਠੀਕ ਹੈ।
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ ਬਾਈ। ਹਾਂਜੀ ਹਾਂਜੀ, ਧੰਨਵਾਦ ਜੀ।
ਠੀਕ ਹੈ ਜੀ, ਕਰੋ ਵੱਧ ਤੋਂ ਵੱਧ ਸ਼ੇਅਰ।